Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਉੱਨਤਰਵਾਂ ਦਿਨ ਪਝੱਤਰ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ Baba banta singh ji ਵਰਗੀ ਦਸਤਾਰ ਸਜਾ ਕੇ ਦਿਖਾਉਣੀ ਹੈ, ਜਿਹੜਾ ਉਹ Dumalla sahib ਸਜਾਉਂਦੇ ਨੇ, ਜਿਹੜੇ ਕਥਾਵਾਚਕ ਨੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹੁਣ ਆਪਾਂ ਦਸਤਾਰ ਦੀ ਵੀਡੀਓ ਸ਼ੁਰੂ ਕਰਦੇ ਹਾਂ। ਇਹ ਹੈ ਜੀ ਸਾਢੇ ਤਿੰਨ ਮੀਟਰ ਦਾ ਬੁੰਗਾ ਸਾਹਿਬ ਤੇ ਇਹ ਹੈ ਜੀ ਛੇ ਮੀਟਰ ਦਾ Dumalla sahib. ਦੋਨੋਂ ਸੰਪੂਰਨ ਨੇ। ਦੋਨਾਂ ਨੂੰ ਪਹਿਲਾਂ ਅਸੀਂ ਗਿੱਲਾ ਕਰਾਂਗੇ। ਕੱਪੜਾ ਇਹਨਾਂ ਦਾ ਰੂਬੀਆ ਵੈਲ ਕੈਮੀਕਲ ਆ। ਇਸੇ ਤਰ੍ਹਾਂ ਸੰਪੂਰਨ Dumalla sahib ਦੀ ਲੰਬਾਈ ਹੈ ਜਿਹੜੀ ਉਹ ਸਾਢੇ ਨੌ ਮੀਟਰ ਆ। ਪਹਿਲਾਂ ਅਸੀਂ ਜਿਹੜਾ Dumalla sahib ਉੱਪਰੋਂ ਜੀ ਸਜਾਵਾਂਗੇ, ਉਹਨੂੰ ਗਿੱਲਾ ਕਰਾਂਗੇ। Dumalla sahib ਆ ਜਿਹੜਾ ਛੇ ਮੀਟਰ ਦਾ ਆ, ਰੂਬੀਆ ਵੈਲ ਕੈਮੀਕਲ ਦੇ ਕੱਪੜੇ ਦੇ ਵਿੱਚ ਹੀ ਆ। ਦੋਨਾਂ ਸਾਈਡਾਂ ਤੋਂ ਇਸ ਤਰੀਕੇ ਨਾਲ ਗਿੱਲਾ ਕਰ ਲੈਣਾ ਹੈ। ਭਾਰਾ ਕੱਪੜਾ ਹੋਣ ਕਾਰਨ ਅਸੀਂ ਇਹਨੂੰ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਲਗਾਵਾਂਗੇ ਦੋਨਾਂ ਸਾਈਡਾਂ ਤੇ। ਸੰਪੂਰਨ ਆ ਉਹ ਤੁਹਾਨੂੰ ਅਸੀਂ ਦਿਖਾਵਾਂਗੇ ਜਦੋਂ ਸਜਾਵਾਂਗੇ ਵੀ। ਤੇ ਇਸ ਵੀਡੀਓ ਨੂੰ ਪੂਰੀ ਨੂੰ ਦੇਖਿਓ ਜੇਕਰ ਤੁਸੀਂ ਵੀ ਉਹਨਾਂ ਵਰਗੀ ਦਸਤਾਰ ਸਿੱਖਣਾ ਚਾਹੁੰਦੇ ਹੋ, Baba banta singh ji ਵਰਗੀ। ਤੇ ਹੁਣ ਉਹਨਾਂ ਦੀ ਦਸਤਾਰ ਬਾਰੇ ਗੱਲਬਾਤ ਕਰਦੇ ਹਾਂ। ਉਹਨਾਂ ਦੇ ਮੋਹਰਲੇ ਹਿੱਸੇ ਤੇ ਦੇਖ ਸਕਦੇ ਹੋ ਤੁਸੀਂ, ਜਿੱਦਾਂ ਮੈਂ ਤੁਹਾਨੂੰ ਥੰਬਨੇਲ ਦੇ ਵਿੱਚ ਫੋਟੋ ਲਗਾਈ ਸੀ, ਮੋਹਰਲੇ ਸਾਈਡ ਤੇ ਪੇਚ ਹੁੰਦੇ ਨੇ, ਛੋਟੇ ਛੋਟੇ ਪਤਲੇ ਪਤਲੇ ਜਿਹੇ ਲੜ ਹੁੰਦੇ ਨੇ। ਉਹਦੇ ਲਈ ਤੁਸੀਂ ਕੀ ਕਰਨਾ ਆ, ਉਹਦੇ ਲਈ ਤੁਸੀਂ ਵੀ ਨਾਲ ਦੀ ਨਾਲ ਲੜ ਬਣਾਉਣੇ ਆ, ਇੱਕ ਦੇ ਤਿੰਨ ਤਿੰਨ ਲੜ ਬਣਾਉਣੇ ਆ ਜਦੋਂ ਵੀ ਤੁਸੀਂ Dumalla sahib ਨੂੰ ਘੁਮਾਉਣਾ ਆ। ਤੇ ਉਸ ਤੋਂ ਪਹਿਲਾਂ ਇਸ ਤਰੀਕੇ ਨਾਲ ਇਕੱਠਾ ਕਰਕੇ ਤੁਸੀਂ ਪੂਣੀ ਟਾਈਪ ਇਕੱਠਾ ਕਰ ਲੈਣਾ Dumalla sahib ਨੂੰ। ਇਹਦੇ ਨਾਲ ਇੱਕ ਤਾਂ ਥੋੜ੍ਹੀ ਜਿਹੀ ਵੱਟ ਜਿਹੇ ਪੈ ਜਾਣਗੇ, ਦੂਜੀ ਗੱਲ ਇਹ ਕੱਪੜਾ ਥੋੜ੍ਹਾ ਇਕੱਠਾ ਹੋ ਜਾਊਗਾ, ਜਦੋਂ ਤੁਸੀਂ ਘੁਮਾਓਗੇ ਤਾਂ ਜ਼ਿਆਦਾ ਜ਼ੋਰ ਨਹੀਂ ਲਏਗਾ ਕੱਪੜਾ। ਤੇ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਪੂਣੀ ਕਰਕੇ ਇਕੱਠਾ ਕਰ ਲੈਣਾ। ਇਹਦੇ ਨਾਲ Dumalla sahib ਸਹੀ ਹੋ ਜਾਵੇਗਾ, ਮਤਲਬ ਕਿ ਥੋੜ੍ਹਾ ਜਿਹਾ ਹਾਰਡਨੈਸ ਘੱਟ ਜਾਵੇਗੀ। ਇਸ ਤਰੀਕੇ ਨਾਲ ਇਕੱਠਾ ਕਰ ਲਿਓ ਥੋੜ੍ਹਾ ਜਿਹਾ, ਮਤਲਬ ਕਿ ਨਿਊਲੀ ਸੀਗਾ ਹਾਲੇ, ਮੈਂ ਪਾਣੀ ਚੋਂ ਕੱਢ ਕੇ ਲੈ ਕੇ ਆਇਆ ਸੀਗਾ। ਤੇ ਉਹਦੇ ਤੋਂ ਬਾਅਦ ਚੋਂ ਤੁਸੀਂ ਕੀ ਕਰਨਾ ਆ, ਬੁੰਗਾ ਸਾਹਿਬ ਨੂੰ ਵੀ ਗਿੱਲਾ ਕਰਨਾ ਹੈ ਦੋਨਾਂ ਸਾਈਡਾਂ ਤੋਂ। ਇਹ ਵੀ ਸੰਪੂਰਨ ਹੀ ਆ, ਨੀਲੇ ਰੰਗ ਦਾ ਬੁੰਗਾ ਸਾਹਿਬ ਆ, ਡਾਰਕ ਨੇਵੀ ਕਲਰ ਹੈ ਇਹ। ਤੇ ਉਸ ਤੋਂ ਬਾਅਦ ਚੋਂ ਤੁਸੀਂ ਇਹਨੂੰ ਗਿੱਲਾ ਕਰਨ ਤੋਂ ਬਾਅਦ ਚੋਂ ਇਹਨਾਂ ਦਾ ਬੁੰਗਾ ਸਾਹਿਬ ਸਜਾਉਣਾ ਆ। ਅੱਜ ਦੀ ਵੀਡੀਓ ਨੂੰ ਸਕਿਪ ਨਾ ਕਰਿਓ ਕੋਈ ਵੀ ਪੋਰਸ਼ਨ ਨੂੰ, ਤਾਂ ਜੋ ਤੁਹਾਨੂੰ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਸਮਝ ਆ ਜਾਣ ਮੇਰੇ ਵੀਰੋ, ਕਿਉਂਕਿ ਉਹਨਾਂ ਦੇ ਦੁਮਾ Dumalla sahib ਵਰਗੇ Dumalla sahib ਬੰਨ੍ਹਣ ਲਈ ਨਾ ਸਾਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਪੈਣਾ। ਜਿੱਦਾਂ ਉਹ ਮੋਹਰਲੇ ਹਿੱਸੇ ਤੋਂ ਉਹਨਾਂ ਦਾ ਚੰਦ ਬੜਾ ਛੋਟਾ ਬਣਾਇਆ ਹੁੰਦਾ ਉਹਨਾਂ ਨੇ, ਤੇ ਉਹਨਾਂ ਦਾ ਬੁੰਗਾ ਸਾਹਿਬ ਵੀ ਛੋਟਾ ਹੁੰਦਾ ਆ। ਇਸ ਲਈ ਇਹਨਾਂ ਚੀਜ਼ਾਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਆ। ਤੇ Dumalla sahib 'ਚ ਜ਼ਿਆਦਾ ਲੜ ਤੁਸੀਂ ਇੱਕ ਲੜ 'ਚੋਂ ਕਿੱਦਾਂ ਕੱਢਣੇ ਨੇ ਉਹ ਵੀ ਤੁਹਾਨੂੰ ਅੱਜ ਸਮਝਾਵਾਂਗੇ, ਕਿਉਂਕਿ ਰੇਬ ਕੱਪੜੇ 'ਚ ਤੇ ਸਿੱਧੇ ਕੱਪੜੇ 'ਚ ਲੜ ਕੱਢਣ ਦਾ ਤਰੀਕਾ ਥੋੜ੍ਹਾ ਜਿਹਾ ਫਰਕ ਪੈਂਦਾ ਹੁੰਦਾ। ਤੇ ਹੁਣ ਅਸੀਂ ਬੁੰਗਾ ਸਾਹਿਬ ਨੂੰ ਵੀ ਇਸੇ ਤਰੀਕੇ ਨਾਲ ਇਕੱਠਾ ਕਰਕੇ ਵੱਟ ਪਾ ਲੈਣੇ ਨੇ। ਜਦੋਂ ਅਸੀਂ ਸਜਾਵਾਂਗੇ ਬਾਕੀ ਚੀਜ਼ਾਂ ਤੁਹਾਨੂੰ ਉਦੋਂ ਸਾਂਝੀਆਂ ਕਰਾਂਗੇ। ਤੇ ਬੈਕ ਸਾਈਡ ਤੋਂ ਉਹਨਾਂ ਦਾ Dumalla sahib ਜ਼ਿਆਦਾ ਬਾਹਰ ਨੂੰ ਨਹੀਂ ਹੁੰਦਾ, ਥੋੜ੍ਹਾ ਗੋਲ ਸ਼ੇਪ 'ਚ ਹੁੰਦਾ। ਉਹਨਾਂ ਦੇ ਫੇਸ ਦੇ ਹਿਸਾਬ ਨਾਲ ਉਹਨਾਂ ਦੇ ਬਹੁਤ ਜੱਚਦਾ ਆ। ਮੈਂ ਪੂਰੀ ਕੋਸ਼ਿਸ਼ ਕੀਤੀ ਆ ਉਹਨਾਂ ਵਰਗਾ Dumalla sahib ਸਜਾਉਣ ਦੀ। ਹੁਣ ਆਪਣੀ ਪੂਣੀ ਦੋਨਾਂ ਦੀ ਕੰਪਲੀਟ ਹੈ ਜੀ। ਤੇ ਹੁਣ ਆਪਾਂ ਦਸਤਾਰ ਸਜਾਉਣੀ ਸ਼ੁਰੂ ਕਰਾਂਗੇ ਜੀ Dumalla sahib. ਤੇ ਹੁਣ ਤੁਸੀਂ ਦੇਖ ਲਓ ਆਪਾਂ ਸੈਂਟਰ 'ਚ ਜੂੜਾ ਸਾਹਿਬ ਕੀਤਾ ਹੋਇਆ, ਤੇ ਆਪਾਂ ਇਹ sampuran dumalla sahib ਜਿਹੜਾ ਬੇਸ ਦੇ ਤੌਰ ਤੇ ਐਜ਼ ਏ ਬੁੰਗਾ ਸਾਹਿਬ ਅਸੀਂ ਯੂਜ਼ ਕਰਨਾ ਆ, ਠੀਕ ਹੈ। ਇਹਨੂੰ ਦੋਹਰਾ ਕਰਕੇ ਤੁਸੀਂ ਪਿਛਲੇ ਹਿੱਸੇ ਤੋਂ ਅੱਗੇ ਨੂੰ ਲੈ ਕੇ ਆਉਣਾ ਆ। ਤੇ ਉਸ ਤੋਂ ਉਪਰੰਤ ਤੁਸੀਂ ਕੇਸਾਂ ਨੂੰ ਖੋਲ੍ਹ ਲੈਣਾ ਆ ਤੇ ਕੰਘਾ ਸਾਹਿਬ ਨੂੰ ਵੀ ਹੱਥ 'ਚ ਫੜ ਲੈਣਾ ਆ। ਉਸ ਤੋਂ ਬਾਅਦ ਤੁਸੀਂ ਇਸ ਪੱਲੇ ਨੂੰ ਅੱਗੇ ਤੱਕ ਲੈ ਕੇ ਆਉਣਾ। ਕੇਸਾਂ ਤੋਂ ਗਿੱਠ ਲੰਬਾ ਰੱਖਿਓ ਤਾਂ ਜੋ ਇਹ ਕੇਸ ਨੂੰ ਚੰਗੀ ਤਰ੍ਹਾਂ ਲਪੇਟ ਲਵੇ ਆਪਣੀ ਜਗ੍ਹਾ ਤੇ। ਬੁੰਗਾ ਸਾਹਿਬ ਥੋੜ੍ਹਾ ਪਿੱਛੇ ਨੂੰ ਬਣਾਉਣਾ ਆ, ਸੈਂਟਰ 'ਚ ਨਹੀਂ ਬਣਾਉਣਾ ਸਿਰ ਦੇ, ਕਿਉਂਕਿ ਉਹਨਾਂ ਨੇ ਵੀ ਇਸੇ ਤਰੀਕੇ ਨਾਲ ਸਜਾਇਆ ਹੁੰਦਾ ਹੈ। ਕਿਉਂਕਿ ਮੈਂ ਉਹਨਾਂ ਦੀ ਇੰਸਟਾਗ੍ਰਾਮ ਪ੍ਰੋਫਾਈਲ 'ਤੇ ਬੜੀਆਂ ਫੋਟੋਆਂ ਦੇਖੀਆਂ, ਉਹਨਾਂ ਚੀਜ਼ਾਂ ਤੋਂ ਬਾਅਦ 'ਚੋਂ ਮੈਂ ਤੁਹਾਨੂੰ ਵੀਡੀਓ ਦਿੰਦਾ ਹੁੰਦਾ।
ਕਿਉਂਕਿ ਮੈਂ ਪਹਿਲਾਂ ਇਸ ਚੀਜ਼ ਤੇ ਬਹੁਤ ਰਿਸਰਚ ਕਰਦਾ, ਫਿਰ ਜਾ ਕੇ ਮੈਂ ਤੁਹਾਨੂੰ ਕਿਸੇ ਵਰਗੀ ਦਸਤਾਰ ਦੀ ਵੀਡੀਓ ਸਜਾ ਕੇ ਦਿਖਾਉਂਦਾ ਹੁੰਦਾ, ਤਾਂ ਜੋ ਕਾਫੀ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਮੈਂ ਤੁਹਾਨੂੰ ਉਹਨਾਂ ਵਰਗੀਆਂ ਦਿਖਾ ਸਕਾਂ। ਉਸ ਤੋਂ ਬਾਅਦ ਤੁਸੀਂ ਇੱਕ ਵਾਰੀ ਇਹਨੂੰ ਕੱਪੜੇ ਨੂੰ ਲਪੇਟਣਾ ਸ਼ੁਰੂ ਕਰ ਦੇਣਾ ਆ, ਇਸ ਤਰੀਕੇ ਨਾਲ ਬੁੰਗਾ ਸਾਹਿਬ ਸਜਾਉਣਾ ਸ਼ੁਰੂ ਕਰ ਦੇਣਾ ਤੇ ਕੰਘਾ ਸਾਹਿਬ ਨੂੰ ਤੁਸੀਂ ਪਿੱਛੇ ਸੈਂਟਰ 'ਚ ਲਾ ਦੇਣਾ ਆ ਚੰਗੀ ਤਰ੍ਹਾਂ। ਫਿਰ ਉਸ ਤੋਂ ਬਾਅਦ ਜਿਹੜਾ ਬਾਕੀ ਬਚਿਆ ਕੱਪੜਾ ਤੁਸੀਂ ਇਸ ਤਰੀਕੇ ਨਾਲ ਜੂੜੇ ਦੇ ਦੁਆਲੇ ਘੁਮਾਈ ਜਾਣਾ ਆ ਤੇ ਤੁਹਾਡਾ ਜਿਹੜਾ ਬੇਸ ਆ ਇਹ ਥੋੜ੍ਹਾ ਪਿੱਛੇ ਨੂੰ ਬਣਨਾ ਚਾਹੀਦਾ ਆ। ਤੇ ਬੁੰਗਾ ਸਾਹਿਬ ਜ਼ਿਆਦਾ ਉੱਚਾ ਨਾ ਹੋਵੇ, ਗੋਲ ਹੋਵੇ, ਕਿਉਂਕਿ ਉਹਨਾਂ ਦਾ ਵੀ ਬੁੰਗਾ ਸਾਹਿਬ ਛੋਟਾ ਹੁੰਦਾ ਆ, ਬਟ ਕੱਪੜਾ ਆਪਾਂ ਯੂਜ਼ ਜ਼ਿਆਦਾ ਹੀ ਕਰ ਰਹੇ ਹਾਂ, ਆਪਾਂ ਜ਼ਿਆਦਾ ਉੱਚਾ ਨਹੀਂ ਕਰਨਾ ਬੁੰਗਾ ਸਾਹਿਬ ਨੂੰ, ਨਾਲ ਦੀ ਨਾਲ ਉੱਪਰੋਂ ਜੀ ਦੱਬਣਾ ਆ। ਕੱਪੜਾ ਆਪਾਂ ਜ਼ਰੂਰ ਲਪੇਟਣਾ ਹੈ ਕਿਉਂਕਿ ਬੁੰਗਾ ਸਾਹਿਬ ਦਾ ਬੇਸ ਬਹੁਤ ਵਧੀਆ ਕੰਮ ਕਰਦਾ ਹੁੰਦਾ Dumalla sahib ਦੇ ਨੀਚੇ। ਇਹਦੇ ਨਾਲ ਸਿਰ ਦੀ ਜਿਹੜੀ ਆ ਸੇਫਟੀ ਵੀ ਰਹਿੰਦੀ ਹੁੰਦੀ ਆ ਤੇ ਇਹਨਾਂ Dumalla sahib ਵੱਡਾ ਲੱਗਦਾ ਹੁੰਦਾ ਸਜਾਉਣ ਦੇ ਵਿੱਚ। ਤੇ ਉਸ ਤੋਂ ਉਪਰੰਤ ਜਦ ਤੱਕ ਤੁਹਾਡਾ Dumalla sahib ਦਾ ਬੁੰਗਾ ਸਾਹਿਬ ਪੂਰਾ ਨਹੀਂ ਹੋ ਜਾਂਦਾ, ਉਦ ਤੱਕ ਇਸ ਤਰੀਕੇ ਨਾਲ ਲਪੇਟਣਾ ਹੈ। ਗ੍ਰਿਪ ਨੂੰ ਥੋੜ੍ਹਾ ਮਜ਼ਬੂਤ ਰੱਖਣਾ ਹੈ ਤੇ ਥੋੜ੍ਹਾ ਕੱਸ ਕੇ ਲਪੇਟਣਾ ਹੈ, ਜਿਹੜਾ ਕਿ ਬੁੰਗਾ ਸਾਹਿਬ ਆ ਐਜ਼ ਏ ਬੇਸ ਕੰਮ ਕਰੇ Dumalla sahib ਦੇ ਨੀਚੇ, ਕਿਉਂਕਿ ਜੇ ਬੁੰਗਾ ਸਾਹਿਬ ਤੁਹਾਡਾ ਢਿੱਲਾ ਹੋਵੇਗਾ ਤਾਂ Dumalla sahib ਟਿਕਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਆ। ਇਹਦੇ ਉੱਪਰੋਂ ਕੋਈ ਅਸੀਂ ਐਕਸਟਰਾ ਕੱਪੜਾ ਨਹੀਂ ਯੂਜ਼ ਕਰਨਾ। ਅੱਜ ਦਾ ਬੁੰਗਾ ਸਾਹਿਬ ਵੀ ਨਾ ਤੁਹਾਨੂੰ ਅਲੱਗ ਤਰੀਕੇ ਨਾਲ ਦੇ ਰਹੇ ਹਾਂ, ਇਹਦੇ ਵਿੱਚ ਸਾਰੀਆਂ ਹੀ ਚੀਜ਼ਾਂ ਅਲੱਗ-ਅਲੱਗ ਨੇ। ਬੁੰਗਾ ਸਾਹਿਬ ਅਸੀਂ ਥੋੜ੍ਹਾ ਪਿੱਛੇ ਨੂੰ ਸਜਾਇਆ ਤੇ ਜ਼ਿਆਦਾ ਉੱਚਾ ਨਹੀਂ ਸਜਾਇਆ। ਸਿਲਾਈ ਨਾਲ ਤੁਸੀਂ ਕੇਸਾਂ ਨੂੰ ਹਰ ਇੱਕ ਹਿੱਸੇ ਤੋਂ ਅੰਦਰ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਚੋਂ ਅਸੀਂ Dumalla sahib ਸਜਾਉਣਾ ਸ਼ੁਰੂ ਕਰਾਂਗੇ। ਤੇ ਮੇਰੇ ਵੀਰੋ, ਆਪਣਾ Dumalla sahib ਵੀ ਸੰਪੂਰਨ ਹੀ ਹੈ। ਧਾਗੇ ਵਾਲੇ ਹਿੱਸੇ ਨੂੰ ਉੱਪਰ ਰੱਖ ਕੇ ਤੁਸੀਂ Dumalla sahib ਨੂੰ ਦੋਹਰਾ ਕਰ ਲੈਣਾ ਆ ਤੇ ਇਸ ਤਰੀਕੇ ਨਾਲ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਨੀਚੇ ਤੱਕ ਦੋਹਰਾ ਕਰ ਲੈਣਾ, ਉਨਾ ਕਿ ਜਿਹੜਾ ਤੁਹਾਨੂੰ ਫੜਨ ਦੇ ਵਿੱਚ ਆਸਾਨੀ ਰਵੇ। ਉਸ ਤੋਂ ਬਾਅਦ ਚੋਂ ਜਿਹੜੀਆਂ ਕੰਨੀ ਵਾਲਾ ਹਿੱਸਾ, ਮਤਲਬ ਕਿ ਖੁੱਲ੍ਹਾ ਹਿੱਸਾ ਹੈ, ਇਹਨੂੰ ਉੱਪਰ ਰੱਖਣਾ ਆ, ਬੰਦ ਹਿੱਸੇ ਨੂੰ ਨੀਚੇ ਰੱਖਣਾ ਆ ਪਿਛਲੇ ਹਿੱਸੇ ਤੋਂ। ਸਿਰ ਨੂੰ ਢੱਕ ਕੇ ਪਹਿਲੇ ਪੱਲੇ ਨੂੰ ਇਸ ਤਰ੍ਹਾਂ ਰੱਖ ਲਿਓ ਤੇ ਇਹਨੂੰ ਥੋੜ੍ਹਾ ਫੋਲਡ ਕਰ ਲਿਓ, ਕਿਉਂਕਿ ਇਹ ਜ਼ਿਆਦਾ ਨੀਵਾਂ ਹੋ ਜਾਂਦਾ ਕਈ ਵਾਰ, ਕਿਉਂਕਿ ਆਪਣਾ ਬੁੰਗਾ ਸਾਹਿਬ ਜ਼ਿਆਦਾ ਉੱਚਾ ਨਹੀਂ ਹੈਗਾ। ਤੇ ਖੱਬੇ ਪਾਸਿਓਂ ਇਸ ਲੜ ਨੂੰ ਇਸ ਤਰੀਕੇ ਨਾਲ ਘੁਮਾ ਲੈਣਾ ਹੈ ਤੇ ਸੱਜੇ ਪਾਸਿਓਂ ਵੀ ਲੜ ਨੂੰ ਅੰਦਰ ਕਰਨਾ ਹੈ। ਪਿਛਲੇ ਹਿੱਸੇ ਤੋਂ ਖਿੱਚ ਕੇ ਪੇਚ ਨੂੰ ਲੈ ਕੇ ਆਉਣਾ ਹੈ, ਇਸ ਤਰੀਕੇ ਨਾਲ ਰੱਖਣਾ ਹੈ ਫੜ ਕੇ। ਫਿਰ ਸੱਜੇ ਹੱਥ ਨਾਲ ਲੜ ਨੂੰ ਘੁਮਾ ਕੇ ਇਹਨੂੰ ਦੱਬ ਦੇਣਾ ਹੈ। ਜਦੋਂ ਤੁਸੀਂ ਇਹਨੂੰ ਇੱਕ ਵਾਰੀ ਦੱਬਤਾ ਫਿਰ ਇਹ ਲੜ ਨਹੀਂ ਖਿਸਕੇਗਾ, ਚੰਗੀ ਤਰ੍ਹਾਂ ਦੱਬ ਦਿਓ। ਫਿਰ ਉਸ ਤੋਂ ਬਾਅਦ 'ਚ ਅਸੀਂ Dumalla sahib ਸਜਾਉਣਾ ਸ਼ੁਰੂ ਕਰਾਂਗੇ। ਕਰਨਾ ਅਸੀਂ ਉਸੇ ਤਰੀਕੇ ਨਾਲ ਆ, ਦੋਨੋਂ ਪੱਲੇ ਬਰਾਬਰ ਕਰਕੇ, ਕੰਨੀ ਵਾਲਾ ਹਿੱਸੇ ਦੋਨੋਂ ਉੱਪਰਲੀ ਸਾਈਡ ਤੇ ਬਰਾਬਰ ਕਰਕੇ, ਨਿਚਲੇ ਹਿੱਸੇ ਤੇ ਸਾਂਝਾ ਕੱਪੜਾ ਰੱਖ ਕੇ ਤੁਸੀਂ ਪਹਿਲਾਂ ਦੋ ਪੱਲੇ ਲਾਣੇ ਨੇ। ਉਹਨਾਂ ਦਾ Dumalla sahib ਉੱਚਾ ਹੁੰਦਾ ਹੈ ਮੋਹਲੇ ਹਿੱਸੇ ਤੋਂ ਤੇ ਅੱਖਾਂ ਤੋਂ ਵੀ ਕਾਫੀ ਉੱਪਰ ਹੁੰਦਾ ਹੈ ਦੋਨਾਂ ਸਾਈਡਾਂ ਤੋਂ। ਅਸੀਂ ਵੀ ਉਸੇ ਤਰੀਕੇ ਨਾਲ ਸਜਾ ਕੇ ਦਿਖਾਵਾਂਗੇ। ਭਰਵੱਟੇ ਤੋਂ ਥੋੜ੍ਹਾ ਉੱਚਾ ਰੱਖਾਂਗੇ Dumalla sahib ਨੂੰ ਤੇ ਕਾਨਾ ਜਿਹੜੇ ਅਸੀਂ ਅੱਧੇ ਅੱਧੇ ਤੋਂ ਥੋੜ੍ਹੇ ਜ਼ਿਆਦਾ ਢਕਾਂਗੇ ਐਜ਼ ਏ ਗ੍ਰਿਪ ਵਧਾਉਣ ਦੇ ਲਈ। ਤੇ ਉਹ ਜਿੱਦਾਂ ਉਹਨਾਂ ਦਾ ਹੁੰਦਾ ਹੈ Dumalla sahib, ਉੱਦਾਂ ਹੀ ਇਹ ਆਪਾਂ ਸਜਾ ਰਹੇ ਹਾਂ। ਤੇ ਉਸ ਤੋਂ ਬਾਅਦ ਸੱਜੇ ਪਾਸੇ ਵੀ ਇਸੇ ਤਰੀਕੇ ਨਾਲ ਹੀ ਪੇਚ ਨੂੰ ਲੈ ਕੇ ਆਉਣਾ ਆ। ਦੋਨੋਂ ਕੰਨ ਤੁਸੀਂ ਬਰਾਬਰ ਢੱਕਣੇ ਨੇ ਤੇ ਜਿਵੇਂ ਉਹਨਾਂ ਦਾ Dumalla sahib ਥੋੜ੍ਹਾ ਉੱਚਾ ਹੁੰਦਾ, ਅਸੀਂ ਉਸੇ ਤਰੀਕੇ ਨਾਲ ਸਜਾਉਣਾ ਹੈ। ਦੋਨੋਂ ਸਾਈਡਾਂ ਤੋਂ ਅੱਖਾਂ ਤੁਹਾਡੀਆਂ ਬਰਾਬਰ ਹੀ ਢਕੀਆਂ ਹੋਣੀਆਂ ਚਾਹੀਦੀਆਂ ਨੇ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਆ। ਤੇ ਪਿਛਲੇ ਹਿੱਸੇ ਤੋਂ ਤੁਸੀਂ ਦੇਖ ਲਓ ਬੁੰਗਾ ਸਾਹਿਬ ਨੂੰ ਥੋੜ੍ਹਾ ਦੱਬ ਦੇਣਾ ਹੈ, ਕਿਉਂਕਿ ਬਾਹਰ ਨੂੰ ਨਹੀਂ ਕੱਢਣਾ ਬੁੰਗਾ ਸਾਹਿਬ ਨੂੰ ਜ਼ਿਆਦਾ ਅਸੀਂ। ਤੇ ਸੱਜੇ ਪਾਸੇ ਇਸ ਤਰੀਕੇ ਨਾਲ ਲੜ ਨੂੰ ਲੈ ਕੇ ਆਉਣਾ, ਨਾਲ ਦੀ ਨਾਲ ਧਿਆਨ ਦੇਣਾ ਹੈ ਦਸਤਾਰ ਦੀ ਸ਼ੇਪ। ਤੇ ਹੁਣ ਅਸੀਂ ਲੜ ਬਣਾਉਣੇ ਸ਼ੁਰੂ ਕਰਨੇ ਆ। ਹੁਣ ਅਸੀਂ ਦੁਬਾਰਾ ਇੱਕ ਵਾਰੀ ਫਿਰ ਸਿਰ ਨੂੰ ਢਕਾਂਗੇ ਤੇ ਆਪਣਾ ਪਹਿਲਾ ਲੜ ਨੀਚੋਂ ਜੀ ਲਾਵਾਂਗੇ।
ਜਿੱਦਾਂ ਉਹਨਾਂ ਦਾ Dumalla sahib ਦਾ ਪਹਿਲਾ ਲੜ ਨਾ ਉੱਚਾ ਹੁੰਦਾ, ਅਸੀਂ ਵੀ ਉਸੇ ਤਰੀਕੇ ਨਾਲ ਉੱਚਾ ਲਾਵਾਂਗੇ। ਜਿੱਦਾਂ ਆਪਾਂ ਦੇਖ ਰਹੇ ਹੋ ਨਾ, ਅਸੀਂ ਉੱਪਰਲੀ ਸਾਈਡ ਤੇ ਲੈ ਕੇ ਜਾ ਰਹੇ ਹਾਂ ਤੇ ਖਿਸਕੇ ਨਾ Dumalla sahib, ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ। ਆ ਦੋਹਰੇ ਕੱਪੜੇ ਨੂੰ ਫੜ ਕੇ ਖੋਲ ਕੇ ਪਿੱਛੇ ਤੱਕ ਲੈ ਜਾਣਾ ਹੈ, ਇਹਨਾਂ ਤੁਸੀਂ ਸਿਰ ਨੂੰ ਦੁਬਾਰਾ ਢੱਕ ਦੇਣਾ ਹੈ। ਪਹਿਲੇ ਲੜ ਨੂੰ ਲਾਉਣ ਲਈ ਤੁਹਾਨੂੰ ਜ਼ਿਆਦਾ ਮਿਹਨਤ ਕਰਨੀ ਪੈ ਸਕਦੀ ਹੈ ਤੇ ਜਦੋਂ ਆਪਾਂ ਇਹਦੇ ਨਾਲ ਸਿਰ ਵੀ ਢੱਕਣਾ ਹੈ ਤਾਂ ਉਦੋਂ ਤੁਹਾਡੀ ਮਿਹਨਤ ਦੁੱਗਣੀ ਹੋ ਜਾਵੇਗੀ, ਬਟ ਤੁਸੀਂ ਬੜੇ ਆਰਾਮ ਨਾਲ ਹੀ ਕਰਨਾ ਹੈ ਇਸ ਚੀਜ਼ ਨੂੰ। ਜੇਕਰ ਤੁਹਾਡੇ ਕੋਲੋਂ ਨਾ ਹੋਵੇ ਤਾਂ ਦੋ ਤਿੰਨ ਵਾਰੀ ਇਸ ਚੀਜ਼ ਦੀ ਪ੍ਰੈਕਟਿਸ ਕਰ ਲਿਓ, ਹੌਲੀ ਹੌਲੀ ਤੁਹਾਨੂੰ ਆਪਣੇ ਆਪ ਸਮਝ ਆ ਜਾਵੇਗੀ ਕਿ ਕਿੱਦਾਂ ਲੜ ਵੀ ਬਣਾਉਣਾ ਨਿਚਲੇ ਹਿੱਸੇ ਤੋਂ ਤੇ ਉਸੇ ਕੱਪੜੇ ਨਾਲ, ਉਸੇ ਪੱਲੇ ਨਾਲ ਤੁਸੀਂ ਉੱਪਰੋਂ ਸਿਰ ਨੂੰ ਕਿਵੇਂ ਢੱਕਣਾ ਹੈ। ਇਸ ਪੱਲੇ ਨੂੰ ਇਸੇ ਲੜ ਦੇ ਅੰਦਰ ਕਰ ਦੇਣਾ। ਫਿਰ ਫਿਰ ਤੁਸੀਂ ਉਸੇ ਤਰੀਕੇ ਨਾਲ ਪੂਣੀ ਕਰਨੀ ਹੈ। ਕੰਨੀ ਵਾਲੇ ਹਿੱਸੇ ਦੋਨੋਂ ਉੱਪਰਲੀ ਸਾਈਡ ਤੇ ਬਰਾਬਰ ਫੜ ਕੇ ਨਿਚਲੇ ਹਿੱਸੇ ਤੇ ਟਾਈਟ ਕੱਪੜਾ ਲੈ ਲੈਣਾ ਹੈ ਤੇ ਸਾਂਝਾ ਕੱਪੜਾ ਹੋਵੇ ਨਿਚਲੇ ਹਿੱਸੇ ਤੇ, ਇਹਨੂੰ ਜ਼ਿਆਦਾ ਨਹੀਂ ਖੋਲ੍ਹਣਾ, ਥੋੜ੍ਹਾ ਜਿਹਾ ਘੱਟ ਚੌੜਾ ਖੋਲ੍ਹਣਾ। ਇਹਦੇ ਵਿੱਚ ਵੱਟ ਜਿਹੜੇ ਨੇ ਆਟੋਮੈਟਿਕਲੀ ਪੈ ਜਾਣਗੇ। ਫਿਰ ਉਹਨਾਂ ਵਟਾਂ ਨੂੰ ਅਸੀਂ ਲੜਾਂ ਦੇ ਵਿੱਚ ਕਨਵਰਟ ਕਰ ਦੇਣਾ ਹੈ। ਇਸ ਜਗ੍ਹਾ ਤੋਂ ਥੋੜ੍ਹਾ ਜਿਹਾ ਖੋਲ੍ਹਣਾ ਹੈ ਇਸ ਪੇਚ ਨੂੰ, ਖੋਲ੍ਹ ਕੇ ਤਿੰਨ ਕੁ ਵੱਟ ਇਕੱਠੇ ਕਰਨੇ ਆ, ਜਿਵੇਂ ਤੁਹਾਨੂੰ ਦਿਖਾ ਰਿਹਾ ਨਾ, ਇਸ ਤਰੀਕੇ ਨਾਲ ਤਿੰਨ ਕੁ ਲੜ ਬਣਾ ਲਿਓ ਸਾਫ਼-ਸਾਫ਼ ਜੇ, ਵੱਟ ਵੀ ਕਹਿ ਸਕਦੇ ਹੋ, ਲੜ ਵੀ ਕਹਿ ਸਕਦੇ ਹੋ। ਜਦ ਤੱਕ ਅਸੀਂ ਇਹਨਾਂ ਨੂੰ ਸਾਫ਼ ਨਹੀਂ ਕਰਦੇ ਉਦ ਤੱਕ ਇਹ ਵੱਟ ਹੀ ਮੰਨੇ ਜਾਣੇ ਆ। ਤੇ ਇਸ ਤਰੀਕੇ ਨਾਲ ਤੁਸੀਂ ਬਰਾਬਰ ਜੇ ਪੱਲੇ ਫੜਨੇ ਆ, ਬਰਾਬਰ ਗੈਪ ਤੇ। ਸਿੱਧਾ ਪੱਲਾ ਹੋਣ ਕਾਰਨ ਨਾ ਇਹਦੇ ਵਿੱਚ ਲੜ ਆਸਾਨੀ ਨਾਲ ਤਾਂ ਬਣ ਜਾਂਦੇ ਆ, ਜਦੋਂ ਲੜਾਂ ਨੂੰ ਘੁਮਾਉਣਾ ਪੈਂਦਾ ਨਾ ਉੱਪਰ ਦੇ ਉੱਪਰ, ਫਿਰ ਥੋੜ੍ਹਾ ਜਿਹਾ ਦਿੱਕਤ ਆਉਂਦੀ ਹੈ ਕਿਉਂਕਿ ਇਹ ਕੱਪੜਾ ਰੇਬ ਨਹੀਂ ਹੁੰਦਾ ਹੈਗਾ। ਪਹਿਲਾਂ ਇੱਕ ਵਾਰੀ ਇਹਨਾਂ ਨੂੰ ਸਹੀ ਜਗ੍ਹਾ ਤੇ ਰੱਖ ਲਿਓ, ਫਿਰ ਇਹਨਾਂ ਦੀ ਜਿਹੜੀ ਸਪੇਸ ਆ ਉਹ ਅਸੀਂ ਵਧਾ ਲਵਾਂਗੇ। ਤੇ ਦੋਨਾਂ ਸਾਈਡਾਂ ਤੋਂ ਹੀ ਤੁਹਾਡੇ ਲੜ ਇੱਕੋ ਜਗ੍ਹਾ ਤੋਂ ਨਿਕਲਣ ਤੇ ਇੱਕੋ ਜਗ੍ਹਾ ਤੇ ਹੀ ਖਤਮ ਹੋਣ। ਤੇ ਦੂਜੀ ਗੱਲ, ਕੰਨ ਦੇ ਐਨ ਉੱਪਰ ਲੜ ਹੋਣੇ ਚਾਹੀਦੇ ਨੇ ਤੁਹਾਡੇ ਦੋਨਾਂ ਸਾਈਡਾਂ ਤੇ। ਇੱਕ ਇੱਕ ਕਰਕੇ ਸਾਰੇ ਲੜ ਬਾਹਰ ਕੱਢਣੇ ਆ, ਤੁਸੀਂ ਸਾਫ਼ ਕਰਨੇ ਆ। ਦੇਖੋ, ਇਹਦੇ ਵਿੱਚ ਮੈਂ ਇੱਕ ਦੇ ਤਿੰਨ ਤਿੰਨ ਲੜ ਇਸ ਲਈ ਬਣਾ ਰਿਹਾ ਕਿਉਂਕਿ ਉਹਨਾਂ ਦੇ ਵੀ ਲੜ ਜ਼ਿਆਦਾ ਹੁੰਦੇ ਨੇ। ਮੈਨੂੰ ਇਹ ਨਹੀਂ ਸੀ ਪਤਾ ਕਿ ਉਹ sampuran dumalla sahib ਸਜਾਉਂਦੇ ਨੇ ਜਾਂ ਉਹ ਦੂਜਾ Dumalla sahib ਜਿਹੜਾ ਵਿੱਚੋਂ ਜੀ ਦੋ ਹਿੱਸੇ ਕਰਕੇ ਸਜਾਉਂਦੇ ਆ ਨਾ, ਸ਼ਾਇਦ ਉਹ ਸਜਾਉਂਦੇ ਹੋਣ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗਾ। ਬਾਕੀ Dumalla sahib ਮੈਂ ਤੁਹਾਨੂੰ ਹੂਬਹੂ ਉਹਨਾਂ ਵਰਗਾ ਸਜਾ ਕੇ ਦਿਖਾਊਂਗਾ, ਮੈਂ ਤਰੀਕੇ ਆਪਣੇ ਨਾਲ ਸਜਾ ਕੇ ਦਿਖਾਊਂਗਾ, ਬਸ ਮੈਂ sampuran dumalla sahib ਸਜਾ ਕੇ ਦਿਖਾ ਰਿਹਾ, ਇਸ ਲਈ ਮੈਂ ਤੁਹਾਨੂੰ ਇੱਕ ਦੇ ਤਿੰਨ ਤਿੰਨ ਲੜ ਬਣਾ ਕੇ ਦਿਖਾਊਂਗਾ। ਇੱਕ ਇੱਕ ਕਰਕੇ ਸਿਲਾਈ ਫਿਰ ਕੇ ਲੜਾਂ ਨੂੰ ਸਾਫ਼ ਕਰ ਲੈਣਾ ਹੈ। ਸਾਰੇ ਲੜਾਂ ਨੂੰ ਸਾਫ਼ ਕਰਕੇ ਤੁਸੀਂ ਦੋਨਾਂ ਸਾਈਡਾਂ ਤੋਂ ਬਰਾਬਰ ਕਰ ਦੇਣਾ ਹੈ। ਦੇਖੋ ਮੇਰੇ ਵੀਰੋ, ਅੱਜ ਉਣਹੱਤਰ ਦਿਨ ਹੋ ਗਏ ਨੇ, ਰੋਜ਼ ਤੁਹਾਨੂੰ ਅਸੀਂ ਅਲੱਗ-ਅਲੱਗ ਸਟਾਈਲ ਦੀ ਦਸਤਾਰਾਂ ਦੀ ਵੀਡੀਓ ਦੇ ਰਹੇ ਹਾਂ। ਠੀਕ ਹੈ ਜੀ, ਅਸੀਂ ਆਪਣੇ ਟਾਰਗੇਟ ਤੋਂ ਕੱਲੀਆਂ ਛੇ ਵੀਡੀਓ ਦੂਰ ਹਾਂ ਹੁਣ, ਤੇ ਇਸ ਲਈ ਮੇਰੇ ਵੀਰੋ ਜੇਕਰ ਤੁਸੀਂ ਸਾਰੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇਕਰ ਤੁਸੀਂ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤੇ ਨਾਲ ਹੀ ਬੈਲ ਆਈਕਨ ਨੂੰ ਕਲਿੱਕ ਕਰ ਲਓ। ਜਦੋਂ ਤੁਸੀਂ ਬੈਲ ਆਈਕਨ ਨੂੰ ਕਲਿੱਕ ਕੀਤਾ ਹੋਵੇਗਾ ਤਾਂ ਵੀਡੀਓ ਆਟੋਮੈਟਿਕਲੀ ਤੁਹਾਡੇ ਤੱਕ ਪਹੁੰਚ ਜਾਂਦੀਆਂ ਨੇ ਜਦੋਂ ਅਸੀਂ ਚੈਨਲ ਤੇ ਅਪਲੋਡ ਕਰਦੇ ਹਾਂ। ਤੇ ਇਸੇ ਤਰੀਕੇ ਨਾਲ ਸਾਨੂੰ ਸਪੋਰਟ ਕਰਦੇ ਰਹੋ, ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਵਾਂਗੇ। ਮੈਂ ਤੁਹਾਨੂੰ ਉਹ ਵੀਡੀਓ ਵੀ ਦਊਂਗਾ ਜਿਹੜੀਆਂ ਵੀਡੀਓ ਹਾਲੇ ਤੱਕ ਤੁਸੀਂ ਸੋਚੀਆਂ ਨਹੀਂ ਹੋਣਗੀਆਂ ਮੇਰੇ ਵੀਰੋ। ਤੇ ਗੱਲ ਕਰਦੇ ਹਾਂ ਦਸਤਾਰਾਂ ਦੀ ਵੀਡੀਓ ਦੀ। ਅੱਜ ਤੱਕ ਮੈਂ ਜਿੰਨੀਆਂ ਵੀ ਵੀਡੀਓ ਪੋਸਟ ਕੀਤੀਆਂ ਨੇ, ਲਗਭਗ ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਡਿਟੇਲ 'ਚ ਦੱਸਿਆ ਹੈ, ਤੇ ਅੱਜ ਦੀ ਵੀਡੀਓ 'ਚ ਵੀ ਮੈਂ ਤੁਹਾਨੂੰ ਪੂਰੀ ਡਿਟੇਲ 'ਚ ਹੀ ਦੱਸ ਰਿਹਾ ਹਾਂ, ਇਸ ਲਈ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ। ਮੈਂ ਵੀਡੀਓ ਸਿਰਫ ਤੁਹਾਡੇ ਲਈ ਪਾਉਂਦਾ, ਮੈਂ ਚਾਹਾਂ ਤਾਂ ਵੀਡੀਓ ਛੋਟੀ ਵੀ ਕਰ ਸਕਦਾ, ਬਟ ਤੁਹਾਨੂੰ ਸਮਝਾਉਣ ਲਈ ਹਮੇਸ਼ਾ ਵੀਡੀਓ ਲੌਂਗ ਪਾ ਰਿਹਾ ਤੁਹਾਡੇ ਕਹਿਣ ਤੇ। ਤੇ ਤੁਸੀਂ ਦੇਖੋ, ਰਾਈਟ ਸਾਈਡ ਤੋਂ ਅਸੀਂ ਇਸ ਪੱਲੇ ਨੂੰ ਵੀ ਲਗਾਇਆ, ਇਹ ਵੀ ਸਾਰੇ ਲੜ ਇੱਕੋ ਜਗ੍ਹਾ ਤੋਂ ਨਿਕਲਣ। ਇਹਦੇ ਵੀ ਤਿੰਨ ਲੜ ਬਣਾ ਰਹੇ ਹਾਂ ਇੱਕ ਲੜ ਦੇ। ਚੰਗੀ ਤਰ੍ਹਾਂ ਪਤਲੇ ਪਤਲੇ ਲੜ ਹੋਣੇ ਚਾਹੀਦੇ ਨੇ ਜਿਵੇਂ ਉਹਨਾਂ ਦੀ ਦਸਤਾਰ ਦੇ ਵਿੱਚ ਹੁੰਦੇ ਆ। ਉੱਪਰਲੀ ਸਾਈਡ ਤੇ ਥੋੜ੍ਹੀ ਜਿਹੀ ਗੁਲਾਈ ਬਣਾਉਣੀ ਆ, ਇਹਨੂੰ ਧਿਆਨ ਦੇ ਵਿੱਚ ਰੱਖਣਾ ਆ। ਸਾਰੇ ਲੜ ਤੁਹਾਡੇ ਪਿਆਰ ਨਾਲ ਤੇ ਬੜੇ ਹੀ ਸੁਚੱਜੇ ਢੰਗ ਨਾਲ ਲਾਉਣੇ ਨੇ ਤੁਸੀਂ।
ਜਿੱਦਾਂ ਤੁਹਾਡੇ ਰਾਈਟ ਸਾਈਡ ਤੋਂ ਨਿਕਲਦੇ ਨੇ ਇੱਕੋ ਜਗ੍ਹਾ ਤੋਂ, ਉੱਦਾਂ ਖਤਮ ਵੀ ਇੱਕੋ ਜਗ੍ਹਾ ਤੇ ਕਰਨੇ ਨੇ ਤੁਸੀਂ ਖੱਬੇ ਪਾਸੇ। ਤੇ ਸਿਲਾਈ ਫੇਰ ਕੇ ਇਹਨਾਂ ਦੇ ਵਿੱਚ ਜਿਹੜੀ ਵਿੱਥ ਆ ਉਹਨੂੰ ਤੁਸੀਂ ਵਧਾਉਣਾ ਆ ਇਸ ਤਰੀਕੇ ਨਾਲ। ਦੇਖੋ, ਆਪਾਂ ਤੁਹਾਨੂੰ ਟਾਈਮ ਲਗਾ ਕੇ ਦਿਖਾ ਰਹੇ ਹਾਂ ਕਿ ਉਹਨਾਂ ਨੇ Dumalla sahib ਕਿੰਜ ਸਜਾਇਆ। ਹੋ ਸਕਦਾ ਉਹ Dumalla sahib ਸਜਾਉਣ ਨੂੰ ਪੰਜ ਮਿੰਟ ਲਗਾਉਂਦੇ ਹੋਣ ਜਾਂ ਦਸ ਮਿੰਟ, ਮੈਂ ਤੁਹਾਨੂੰ ਵੀਹ ਮਿੰਟ ਦੇ ਕਰੀਬ ਲਗਾ ਕੇ ਦਿਖਾਇਆ Dumalla sahib ਸਜਾਉਣ ਦੇ ਵਿੱਚ। ਤੇ ਇਸ ਲਈ ਮੇਰੇ ਵੀਰੋ, ਅਸੀਂ ਤੁਹਾਨੂੰ ਸਿਖਾਉਣਾ ਹੁੰਦਾ ਹੈ, ਇਸ ਲਈ ਹਰ ਇੱਕ ਚੀਜ਼ ਨੂੰ ਡਿਟੇਲਿੰਗ 'ਚ ਸਮਝਾਉਣ ਦੇ ਲਈ ਸਾਡੀ ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਜਾਂਦੀ ਹੈ। ਕੱਟਣ ਨੂੰ ਵੀਡੀਓ ਅਸੀਂ ਕੱਟ ਸਕਦੇ ਹਾਂ ਤੇ ਤੁਹਾਨੂੰ ਪਤਾ ਵੀ ਨਾ ਲੱਗੇ, ਠੀਕ ਹੈ ਜੀ। ਬਟ ਮੈਂ ਨਹੀਂ ਚਾਹੁੰਦਾ ਹੈਗਾ ਕਿ ਕੋਈ ਵੀ ਚੀਜ਼ ਤੁਹਾਡੇ ਤੋਂ ਲੁਕੀ ਰਹਿ ਜਾਵੇ, ਕਿਉਂਕਿ ਜਦੋਂ ਅਸੀਂ ਦਸਤਾਰ ਸਜਾਉਂਦੇ ਹਾਂ ਤਾਂ ਹਰ ਇੱਕ ਲੜ ਪਹਿਲੀ ਵਾਰ ਲਾਏ ਤੇ ਹੀ ਸਹੀ ਨਹੀਂ ਬੈਠਦਾ ਹੁੰਦਾ। ਤੇ ਮੈਂ ਇਹਨਾਂ ਚੀਜ਼ਾਂ ਦੀ ਪ੍ਰੈਕਟਿਸ ਵੀ ਨਹੀਂ ਕੀਤੀ, ਮੈਂ ਤੁਹਾਨੂੰ ਔਨ the spot ਬੰਨ੍ਹ ਕੇ ਦਿਖਾਉਂਦਾ ਹੁੰਦਾ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਹੀ ਹੈ ਨਹੀਂ ਕਿ ਮੈਂ ਇਹਨਾਂ ਦੀ ਪਹਿਲਾਂ ਪ੍ਰੈਕਟਿਸ ਕਰਾਂ ਫਿਰ ਤੁਹਾਨੂੰ ਸਜਾ ਕੇ ਦਿਖਾਵਾਂ। ਮੈਂ ਸਿੱਧਾ ਜਦੋਂ ਵੀ ਵੀਡੀਓ ਬਣਾਉਂਦਾ ਹਾਂ ਤਾਂ ਮੈਂ ਬੰਦੇ ਦੀ ਫੋਟੋ ਦੇਖਦਾ ਹਾਂ, ਉਸ ਤੋਂ ਬਾਅਦ 'ਚੋਂ ਅਗਲੀ ਇੰਸਟਾਗ੍ਰਾਮ ਪ੍ਰੋਫਾਈਲ ਜਾ ਕੇ ਹਰ ਇੱਕ ਹਿੱਸੇ ਤੋਂ ਉਹਨਾਂ ਦੀ ਦਸਤਾਰ ਦੀ ਫੋਟੋ ਦੇਖਦਾ ਹਾਂ। ਜੇ ਕਿਤੇ ਮੈਨੂੰ ਉਹਨਾਂ ਦੀ ਕੋਈ ਵੀਡੀਓ ਮਿਲ ਜਾਵੇ ਤਾਂ ਉਹ ਦੇਖਦਾ ਹਾਂ। ਉਸ ਤੋਂ ਬਾਅਦ 'ਚੋਂ ਮੈਂ ਚੰਗੀ ਤਰ੍ਹਾਂ ਡਿਟੇਲਿੰਗ ਇਕੱਠੀ ਕਰਨ ਤੋਂ ਬਾਅਦ 'ਚੋਂ ਆਪ ਦਸਤਾਰ ਸਜਾ ਕੇ ਦਿਖਾਉਂਦਾ, ਕਿਉਂਕਿ ਮੇਰੇ ਕੋਲ ਦੋ ਤਿੰਨ ਵਾਰੀ ਬੰਨ੍ਹ ਕੇ ਉਸ ਤੋਂ ਬਾਅਦ 'ਚੋਂ ਪ੍ਰੈਕਟਿਸ ਕਰਨ ਤੋਂ ਬਾਅਦ 'ਚੋਂ ਤੁਹਾਨੂੰ ਨਵੀਂ ਵੀਡੀਓ ਬਣਾ ਕੇ ਦੇਣ ਦਾ ਟਾਈਮ ਨਹੀਂ ਹੁੰਦਾ ਹੈਗਾ, ਕਿਉਂਕਿ ਆਪਾਂ ਵੀਡੀਓ ਪੋਸਟ ਵੀ ਕਰਨੀ ਆ, ਬਣਾਉਣੀ ਵੀ ਆ, ਉਸ ਤੋਂ ਬਾਅਦ 'ਚੋਂ ਉਹਦੇ ਪਿੱਛੇ ਬੋਲਣਾ ਵੀ ਆ, ਹੋਰ ਵੀ ਥੰਬਨੇਲ ਵੀ ਬਣਾਉਣੇ ਆ, ਹੋਰ ਅਗਲੀ ਵੀਡੀਓ ਕਿਹੜੀ ਬਣਾਉਣੀ ਹੈ ਇਸ ਚੀਜ਼ ਬਾਰੇ ਵੀ ਆਪਾਂ ਸੋਚਣਾ ਹੈ, ਹੈ ਨਾ। ਇੱਕ ਦਿਨ 'ਚ ਇੰਨੀਆਂ ਚੀਜ਼ਾਂ ਕਰਨੀਆਂ ਪੋਸੀਬਲ ਨਹੀਂ ਹੁੰਦੀਆਂ, ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਇਹਨਾਂ ਚੀਜ਼ਾਂ ਨੂੰ। ਇਸ ਲਈ ਮੇਰੇ ਵੀਰੋ, ਮੈਨੂੰ ਜ਼ਿਆਦਾ ਕਨਫਿਊਜ਼ਨ ਵੀ ਰਹਿੰਦੀ ਹੈ ਇਸ ਚੀਜ਼ ਦੀ ਕਿ ਆਪਾਂ ਅਗਲੀ ਵੀਡੀਓ ਕਿਹੜੀ ਪੋਸਟ ਕਰੀਏ। ਅਤੇ ਇਸ ਲਈ ਤੁਸੀਂ ਜਦੋਂ ਸੁਜੈਸ਼ਨਾਂ ਦਿੰਦੇ ਆ, ਸਾਨੂੰ ਇੱਕ ਆਈਡੀਆ ਹੋ ਜਾਂਦਾ ਕਿ ਅਗਲੀ ਵੀਡੀਓ ਕਿਹੜੀ ਬਣਾਉਣੀ ਚਾਹੀਦੀ ਹੈ ਅਤੇ ਕਿਹੜੀ ਪੋਸਟ ਕਰਨੀ ਚਾਹੀਦੀ ਹੈ। ਇਸ ਲਈ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਸਿਲਾਈ ਫੇਰ ਕੇ ਤੁਸੀਂ ਹੁਣ ਇਹਨਾਂ ਪੇਚਾਂ ਦੇ ਵਿੱਚ ਵੀ ਗੈਪ ਬਰਾਬਰ ਕਰਨਾ ਆ। ਬਣਾਇਆ ਅਸੀਂ ਇਹਦੇ ਵੀ ਇੱਕ ਦੇ ਤਿੰਨ ਲੜ ਹੀ ਆ, ਚੰਗੀ ਤਰ੍ਹਾਂ ਪਿਆਰ ਨਾਲ ਕਰਨਾ ਇਸ ਚੀਜ਼ ਨੂੰ। ਪੇਚਾਂ ਦਾ ਜਿਹੜਾ ਗੈਪ ਆ ਉਹ ਵੀ ਤੁਸੀਂ ਬਰਾਬਰ ਰੱਖਣਾ ਹੈ, ਕੋਈ ਵੀ ਲੜ ਮੋਟਾ ਪਤਲਾ ਨਾ ਲੱਗੇ ਤੇ ਪਿੱਛੇ ਤੱਕ ਸਾਫ਼ ਕਰਨਾ ਆ। ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ, ਜਿਹੜਾ ਵੀਡੀਓ ਦਾ ਲਿੰਕ ਹੁੰਦਾ ਉਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਇਹਦੇ ਨਾਲ ਮੇਰੇ ਵੀਰੋ ਸਾਡੀ ਵੀਡੀਓ ਦੀ ਰੀਚ ਵੱਧਦੀ ਆ, ਪਲੱਸ ਉਹਨਾਂ ਵੀਰਾਂ ਤੱਕ ਵੀ ਪਹੁੰਚਦੀ ਆ ਜਿਨ੍ਹਾਂ ਨੂੰ ਹੁਣ ਦਸਤਾਰ ਸਿੱਖਣੀ ਚਾਹੀਦੀ ਆ। ਦੇਖੋ, ਮੈਂ ਝੂਠ ਨਹੀਂ ਬੋਲਦਾ, ਇਹਦੇ ਨਾਲ ਸਾਨੂੰ ਵੀ ਫਾਇਦਾ ਹੁੰਦਾ ਆ, ਇਕੱਲਾ ਇਹਦੇ ਨਾਲ ਵੀਡੀਓ ਪਾਉਣ ਦਾ ਤੁਹਾਨੂੰ ਹੀ ਨਹੀਂ, ਇਕੱਲਾ ਸਾਨੂੰ ਵੀ ਫਾਇਦਾ ਹੁੰਦਾ ਆ। ਮੈਂ ਇਸ ਚੀਜ਼ ਤੋਂ ਕਦੀ ਨਹੀਂ ਮੁੱਕਰਦਾ, ਬਟ ਮੇਰਾ ਮੇਨ ਮੋਟਿਵ ਇਹੀ ਹੁੰਦਾ ਕਿ ਤੁਹਾਡੇ ਤੱਕ ਵੀਡੀਓ ਪਹੁੰਚ ਜਾਵੇ ਅਤੇ ਪੂਰੀ ਡਿਟੇਲ ਦੇ ਵਿੱਚ ਪਹੁੰਚੇ, ਠੀਕ ਹੈ। ਅਤੇ ਇਹਨਾਂ ਸਾਨੂੰ ਵੀ ਕੁਝ ਫਾਇਦਾ ਹੁੰਦਾ ਆ, ਇਸ ਗੱਲ ਤੋਂ ਕਦੀ ਮੁੱਕਰਨਾ ਨਹੀਂ ਚਾਹੀਦਾ ਬੰਦੇ ਨੂੰ। ਅਤੇ ਇਸ ਤੋਂ ਬਾਅਦ ਤੁਸੀਂ ਦੇਖੋ ਰਾਈਟ ਸਾਈਡ ਤੋਂ ਇਸ ਪੱਲੇ ਨੂੰ ਲਾਉਣਾ ਆ, ਇਹਦੇ ਵੀ ਤੁਸੀਂ ਤਿੰਨ ਕੁ ਜਾਂ ਦੋ ਕੁ ਜਿੰਨੇ ਲੜ ਤੁਹਾਡੇ ਕੋਲ ਸਹੀ ਤਰੀਕੇ ਨਾਲ ਬਣਦੇ ਆ। ਇੱਥੇ ਲੜ ਜ਼ਿਆਦਾ ਬਣਾਉਣ ਦੀ ਕੋਈ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ ਜਾਂ ਲੋੜ ਨਹੀਂ ਹੈਗੀ ਸਾਨੂੰ, ਬਟ ਅਸੀਂ ਜਿੱਦਾਂ ਉਹਨਾਂ ਨੇ Dumalla sahib 'ਚ ਪਤਲੇ ਪਤਲੇ ਲੜ ਬਣਾਇਆ ਉਸ ਤਰੀਕੇ ਨਾਲ ਅਸੀਂ ਵੀ ਬਣਾਉਣੇ ਆ। ਦੇਖੋ, ਇਸ ਤਰੀਕੇ ਨਾਲ ਇੱਕ ਜਗ੍ਹਾ 'ਤੇ ਰੱਖ ਕੇ ਤਿੰਨ ਲੜ ਬਣਾਏ ਆ, ਇਹਦੇ ਵੀ ਖਿੱਚ ਕੇ ਇਸ ਪੇਚ ਨੂੰ ਲਾਉਣਾ ਆ। ਲਾਉਣ ਤੋਂ ਬਾਅਦ 'ਚ ਪੇਚਾਂ ਨੂੰ ਵਿੱਚੋਂ ਕੱਢਣਾ ਆ। ਦੇਖੋ, ਜੇ ਤੁਸੀਂ ਢਿੱਲਾ ਜਿਹਾ ਪੇਚ ਲਾਉਂਗੇ ਤਾਂ ਨਿਚਲਾ ਲੜ ਆ ਜਿਹੜਾ ਉਹ ਤੁਹਾਡਾ ਢਿੱਲਾ ਰਹੂਗਾ ਹਮੇਸ਼ਾ। ਜਦੋਂ ਵੀ ਤੁਸੀਂ ਕੋਈ ਵੀ ਪੇਚ ਬਣਾਓਗੇ ਨਾ, ਇੱਦਾਂ ਦੇਖੋ ਆਪਾਂ ਲੜ ਬਣਾਇਆ, ਨਿਚਲਾ ਲੜ ਢਿੱਲਾ ਰਹਿੰਦਾ ਆ, ਕਿਉਂਕਿ ਇਹ ਸਿੱਧਾ ਕੱਪੜਾ ਹੈ, ਰੇਬ ਕੱਪੜਾ ਨਹੀਂ ਹੈਗਾ, ਇਹ ਪੂਣੀ ਵਾਲਾ ਕੱਪੜਾ ਨਹੀਂ ਹੈਗਾ, ਇਹ ਸਿੱਧਾ ਕੱਪੜਾ ਆ। ਦਸ Dumalla sahib ਹਮੇਸ਼ਾ ਸਿੱਧੇ ਕੱਪੜੇ ਦਾ ਬੱਝਦਾ ਹੁੰਦਾ ਆ। ਇਹਨੂੰ ਹੁਣ ਦੇਖੋ ਮੈਂ ਕਿੰਨਾ ਖਿੱਚ ਕੇ ਲਾ ਰਿਹਾ ਤੇ ਨੀਚੇ ਵਾਲਾ, ਸਭ ਤੋਂ ਨੀਚੇ ਵਾਲਾ ਲੜ ਆ ਜਿਹੜਾ, ਉਹ ਕਿੰਨਾ ਟਾਈਟ ਹੋ ਗਿਆ ਨਾ, ਤੇ ਇਹਦੇ ਨਾਲ ਉੱਪਰਲਾ ਲੜ ਉਨਾ ਹੀ ਹੋਰ ਜ਼ਿਆਦਾ ਟਾਈਟ ਹੋ ਜਾਂਦਾ ਹੈ। Dumalla sahib ਵੀ ਇਹਨਾਂ ਤੁਹਾਡਾ ਪੂਰਾ ਟਾਈਟ ਰਹੇਗਾ ਤੇ ਗ੍ਰਿਪ ਦੇ ਵਿੱਚ ਰਹੇਗਾ ਤੇ ਚੰਗੀ ਤਰ੍ਹਾਂ ਆਪਣੀ ਜਗ੍ਹਾ ਤੇ ਟਿਕਿਆ ਰਹੇਗਾ ਸਾਰੀ ਦਿਹਾੜੀ। ਬਸ ਲੜ ਤੁਸੀਂ ਇੱਕ ਜਗ੍ਹਾ ਤੇ ਬਰਾਬਰ ਕਰ ਦੇਣੇ ਆ। ਜਿਹੜੀ ਕਮੀ ਪੇਸ਼ੀ ਥੋੜ੍ਹੀ ਮੋਟੀ ਰਹਿ ਗਈ ਆ, ਉਹਨੂੰ ਅਸੀਂ ਸਿਲਾਈ ਫੇਰ ਕੇ ਦੂਰ ਕਰ ਦੇਣਾ। ਜਿੱਦਾਂ ਪੇਚਾਂ ਦਾ ਜਿਹੜਾ ਗੈਪ ਆ ਘੱਟ ਵੱਧ ਹੋਵੇ ਕਿਸੇ ਜਗ੍ਹਾ ਤੋਂ, ਉਹਨੂੰ ਸਿਲਾਈ ਫੇਰ ਕੇ ਸਹੀ ਕਰਾਂਗੇ ਆਪਾਂ। ਤੇ ਇਸ ਤਰੀਕੇ ਨਾਲ ਹੀ ਤੁਸੀਂ ਕਰਨਾ ਆ। ਦਸਤਾਰ ਨੂੰ ਬੜੇ ਹੀ ਪਿਆਰ ਨਾਲ ਸਜਾਉਣਾ ਹੈ ਤੇ ਹੋ ਸਕੇ ਤਾਂ ਟਾਈਮ ਦਿਓ ਦਸਤਾਰ ਨੂੰ, ਕਿਉਂਕਿ ਹਰ ਇੱਕ ਹਿੱਸੇ ਤੋਂ ਸਾਫ਼ ਕਰਨ ਲਈ ਦਸਤਾਰ ਨੂੰ ਟਾਈਮ ਲੱਗਦਾ ਹੀ ਹੈ। ਜਦੋਂ ਵੀ ਅਸੀਂ ਕੋਈ ਵਟਾਂ ਵਾਲੀ ਦਸਤਾਰ ਜਾਂ Dumalla sahib ਸਜਾਉਂਦੇ ਹਾਂ, ਉਹਦੇ ਵਿੱਚ ਟਾਈਮ ਘੱਟ ਲੱਗਦਾ ਸਾਨੂੰ, ਕਿਉਂਕਿ ਉਹਦੇ ਵਿੱਚ ਅਸੀਂ ਜ਼ਿਆਦਾ ਧਿਆਨ ਦੇਣਾ ਹੁੰਦਾ ਸ਼ੇਪ ਵੱਲ। ਜਦੋਂ ਅਸੀਂ ਸਫਾਈ ਵਾਲਾ Dumalla sahib ਬੰਨ੍ਹਦੇ ਹਾਂ ਜਾਂ ਪੇਚਾਂ ਵਾਲਾ ਜਾਂ ਜ਼ਿਆਦਾ ਪੇਚਾਂ ਵਾਲਾ Dumalla sahib ਬੰਨ੍ਹਦੇ ਹਾਂ, ਉਹਦੇ ਵਿੱਚ ਸਾਨੂੰ ਸ਼ੇਪ ਦੇ ਨਾਲ ਨਾਲ ਪੇਚ ਬਣਾਉਣ ਦਾ ਵੀ ਧਿਆਨ ਰੱਖਣਾ ਪੈਂਦਾ ਹੈ, ਪੇਚਾਂ ਨੂੰ ਇੱਕੋ ਜਗ੍ਹਾ ਤੋਂ ਕੱਢਣ ਦਾ ਧਿਆਨ ਰੱਖਣਾ ਪੈਂਦਾ ਤੇ ਇੱਕੋ ਜਗ੍ਹਾ 'ਤੇ ਲੈ ਕੇ ਜਾਣ ਦਾ ਧਿਆਨ ਰੱਖਣਾ ਪੈਂਦਾ। ਇਹਦੇ ਲਈ ਕਿਤੇ ਡੁੰਗ ਪੈ ਜਾਵੇ, ਇਹਦੀ ਵੀ ਦਿੱਕਤ ਰਹਿੰਦੀ ਆ। ਠੀਕ ਹੈ ਮੇਰੇ ਵੀਰੋ। ਤੇ ਉਸ ਤੋਂ ਬਾਅਦ 'ਚ ਅਸੀਂ ਇਹ ਆਖਰੀ ਪੱਲਾ ਲਾਵਾਂਗੇ। ਇਹਦੇ ਵਿੱਚ ਵੀ ਲੜ ਨੂੰ ਅਸੀਂ ਦੇਖੋ ਦੋਨਾਂ ਸਾਈਡਾਂ ਤੋਂ ਖੋਲ੍ਹ ਕੇ ਪਤਲਾ ਜਿਹਾ ਕਰਨਾ ਆ, ਜ਼ਿਆਦਾ ਚੌੜੇ ਲੜ ਨਹੀਂ ਲਾਣੇ ਹੈਗੇ। ਜੇ ਜ਼ਿਆਦਾ ਚੌੜੇ ਲੜ ਲਾਉਣ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਡਾ Dumalla sahib ਦੇ ਲੜ ਸਹੀ ਨਹੀਂ ਬਣਨਗੇ। ਇਸ ਜਗ੍ਹਾ 'ਤੇ ਇੱਕ ਵਾਰੀ ਲੜ ਨੂੰ ਰੱਖੋ, ਲੜ ਨੂੰ ਰੱਖ ਕੇ ਇਸ ਤਰੀਕੇ ਨਾਲ ਫੜ ਕੇ ਇਹਨੂੰ ਚੰਗੀ ਤਰ੍ਹਾਂ ਇੱਕ ਵਾਰੀ ਹੋਰ ਅੰਦਰ ਨੂੰ ਫੋਲਡ ਕਰਾਂਗੇ। ਦੇਖੋ ਇਹ ਨਾ ਥੱਲੋਂ ਜੀ ਕਦੀ ਵੀ ਸਿੰਗਲ ਜਿਹਾ ਨਹੀਂ ਹੋ, ਇਹਨੂੰ ਤੁਹਾਨੂੰ ਥੋੜ੍ਹਾ ਜਿਹਾ ਫੋਲਡ ਕਰਨਾ ਹੀ ਪੈਣਾ ਗੁਲਾਈ ਦੇ ਵਿੱਚ ਲੈ ਕੇ ਆਉਣ ਦੀ। ਨਾਲ ਨਾਲ ਇਹਨੂੰ ਉੱਪਰੋਂ ਵੀ ਫੋਲਡ ਕਰਾਂਗੇ। ਦੇਖੋ ਖੱਬੇ ਹੱਥ ਨਾਲ ਮੈਂ ਖਿੱਚ ਰਿਹਾ ਹਾਂ ਤੇ ਸੱਜੇ ਹੱਥ ਨੂੰ ਉੱਪਰੋਂ ਫੇਰ ਫੇਰ ਕੇ ਇਹਨੂੰ ਬਿਠਾ ਰਿਹਾ ਆਪਣੀ ਜਗ੍ਹਾ ਤੇ। ਇਸ ਪੱਲੇ ਨੂੰ ਨਿਚਲੇ ਪੱਲੇ ਤੋਂ ਫੜ ਫੜ ਕੇ ਉੱਪਰੋਂ ਜੀ ਫੋਲਡ ਕਰਕੇ ਨਾ ਤੁਸੀਂ ਗੁਲਾਈ ਦੇ ਵਿੱਚ ਕਰ ਲੈਣਾ ਆ, ਤੇ ਜਿੱਦਾਂ ਰਾਈਟ ਸਾਈਡ ਤੋਂ ਆਇਆ ਇਹ ਉੱਦਾਂ ਹੀ ਲੈਫਟ ਸਾਈਡ ਤੇ ਖਤਮ ਵੀ ਹੋਣਾ ਚਾਹੀਦਾ ਹੈ। ਦੋਨਾਂ ਸਾਈਡਾਂ ਤੋਂ ਕੋਰਨਰ ਤੁਹਾਡੇ ਬਰਾਬਰ ਬਣਨੇ ਚਾਹੀਦੇ, ਜਿਹੜੀਆਂ ਨੁੱਕਰਾਂ ਬਣਦੀਆਂ ਨੇ। ਇਹਨੂੰ ਇਸ ਤਰੀਕੇ ਨਾਲ ਖਿੱਚ ਕੇ ਹੀ ਰੱਖਣਾ ਆ। ਜੇ ਇਸ ਲੜ ਨੂੰ ਤੁਸੀਂ ਢਿੱਲਾ ਲਾਉਂਗੇ ਤਾਂ ਇਹਦੇ ਵਿੱਚ ਵੱਟ ਜੇ ਪੈਣੇ ਸ਼ੁਰੂ ਹੋ ਜਾਣੇ ਨੇ ਤੇ ਬਾਅਦ ਵਿੱਚ ਤੁਹਾਨੂੰ ਸਹੀ ਨਹੀਂ ਲੱਗੇਗਾ। ਹੁਣ ਦੇਖੋ ਆਪਾਂ ਚੰਦ ਵੀ ਉਨਾ ਹੀ ਚੌੜਾ ਬਣਾਇਆ ਜਿਵੇਂ ਉਹਨਾਂ ਦੀ ਦਸਤਾਰ ਦੇ ਵਿੱਚ ਹੁੰਦਾ ਹੈ, ਤੇ ਅਸੀਂ ਪੇਚ ਆ ਜਿਹੜੇ ਪਤਲੇ ਪਤਲੇ ਬਣਾਏ ਆ ਤੇ ਉਹਨਾਂ 'ਚ ਗੈਪ ਵੀ ਉਨਾ ਕੀ ਰੱਖਿਆ। ਆਖਰੀ ਲੜ ਨੂੰ ਅੰਦਰ ਦੇਣ ਲਈ ਅਸੀਂ ਇਹਨੂੰ ਥੋੜ੍ਹਾ ਜਿਹਾ ਗਿੱਲਾ ਕਰ ਲਿਆ ਪਾਣੀ ਨਾਲ। ਦੇਖੋ ਗਿੱਲਾ ਕਰ ਰਹੇ ਹਾਂ ਹੁਣ ਅਸੀਂ ਇਹਨੂੰ, ਥੋੜ੍ਹਾ ਦੱਬ ਹੋ ਜਾਂਦਾ ਹੁੰਦਾ ਇਹਨਾਂ ਲੜ, ਕਿਉਂਕਿ ਇਹ ਕਾਫੀ ਕੱਪੜਾ ਮੋਟਾ ਹੋ ਜਾਂਦਾ ਹੁੰਦਾ। ਇੱਕ ਤਾਂ ਮੈਂ ਬੰਨ੍ਹ ਹੀ ਭਾਰਾ ਕੱਪੜਾ ਰਿਹਾ ਆ, Dumalla sahib ਦਾ ਕੱਪੜਾ ਨਹੀਂ, ਮੈਂ ਤਾਂ ਬੰਨ੍ਹ ਹੀ ਰੂਬੀਆ ਵੈਲ ਕੈਮੀਕਲ ਦੇ ਵਿੱਚ ਰਿਹਾ। ਵੈਸੇ ਜ਼ਿਆਦਾਤਰ ਵੀਰ ਮੇਰੇ ਐਫ ਚੁਹੱਤਰ ਦੇ ਵਿੱਚ ਬੰਨ੍ਹਦੇ ਆ, ਉਹ ਬੜਾ ਹਲਕਾ ਕੱਪੜਾ ਹੁੰਦਾ ਹੈ ਤੇ ਉਹ ਨਾ ਬੜੀ ਜਲਦੀ ਕਿਸੇ ਵੀ ਲੜ ਦੇ ਅੰਦਰ ਚੱਲ ਜਾਂਦਾ ਆ। ਤੇ ਹੁਣ ਆਪਾਂ ਦਸਤਾਰ ਦੀ ਜਿਹੜੀ ਸ਼ੇਪ ਆ ਉਹਨੂੰ ਥੋੜ੍ਹਾ ਜਿਹਾ ਦੱਬਾਂਗੇ ਹਰ ਇੱਕ ਹਿੱਸੇ ਤੋਂ ਜਿੱਥੋਂ ਤੁਹਾਨੂੰ ਲੱਗੇ, ਤੇ ਦੂਜੇ ਸ਼ੀਸ਼ੇ ਦੇਖ ਕੇ ਜੇ ਉੱਪਰਲੇ ਹਿੱਸੇ 'ਤੇ ਕੋਈ ਕਮੀ ਪੇਸ਼ੀ ਲੱਗਦੀ ਹੈ ਲੜਾਂ ਦੇ ਵਿੱਚ ਜਾਂ ਕੋਈ ਲੜ ਢਿੱਲਾ ਲੱਗਦਾ ਉਹਨੂੰ ਅੰਦਰ ਨੂੰ ਫੋਲਡ ਕਰ ਦਾਂਗੇ। ਦੋਨਾਂ ਸਾਈਡਾਂ ਤੋਂ ਇਸੇ ਤਰੀਕੇ ਨਾਲ ਕਰਨਾ ਆ ਤੇ ਦੇਖ ਲੈਣਾ ਕਿਤੇ ਕੋਈ ਕਮੀ ਪੇਸ਼ੀ ਲੱਗਦੀ ਹੋ ਤਾਂ ਤੁਸੀਂ ਉਹਨੂੰ ਦੂਰ ਕਰ ਦੇਣਾ ਆ। ਤੇ ਮੋਹਰਲੇ ਹਿੱਸੇ ਤੋਂ ਵੀ ਜਿਹੜੇ ਪੇਚ ਆ ਉਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਮੈਂ ਜਦੋਂ ਵੀ ਵੀਡੀਓ ਦਿੰਦਾ ਕੋਸ਼ਿਸ਼ ਕਰਦਾ ਤੁਹਾਨੂੰ ਹਰ ਇੱਕ ਹਿੱਸੇ ਤੋਂ ਚੰਗੀ ਤਰ੍ਹਾਂ ਦਸਤਾਰ ਦੀ ਸਫਾਈ ਕਰਕੇ ਦਿਖਾ ਦੇਵਾਂ।
ਤਾਂ ਜੋ ਤੁਸੀਂ ਵੀਡੀਓ ਦੇਖ ਕੇ ਉਹਨੂੰ ਸਿੱਖ ਸਕੋ ਤੇ ਜਿੱਥੋਂ ਮਰਜ਼ੀ ਬਾਅਦ ਦੇ ਵਿੱਚ ਆਪਣੇ Dumalla sahib 'ਚ ਵੀ ਸਫਾਈ ਕਰ ਸਕੋ। ਤੇ ਹੁਣ ਤੁਸੀਂ ਦੇਖੋ, ਆਪਾਂ ਲਗਭਗ Dumalla sahib ਨੂੰ ਕੰਪਲੀਟ ਕਰਤਾ ਹੋਇਆ। ਹੁਣ ਜਿਹੜੀ ਆਪਣੀ ਵੀਡੀਓ ਰਹਿ ਗਈ ਆ, ਉਹ ਬਸ Dumalla sahib ਦੀ ਸਫਾਈ ਤੇ ਹੈ। ਹੁਣ ਤੁਹਾਨੂੰ ਅਸੀਂ ਸ਼ੇਪ ਜਿਹੜੀ ਆ ਦਿਖਾਤੀ ਉਹਨਾਂ ਵਰਗੀ। ਦੇਖ ਲਓ, ਆਪਾਂ ਜਿਹੜਾ ਚੰਦ ਬਣਾਇਆ ਉੱਚਾ ਬਣਾਇਆ, ਮੱਥੇ ਤੋਂ ਕਿੰਨਾ ਉੱਚਾ Dumalla sahib ਤੇ ਅੱਖਾਂ ਤੋਂ ਵੀ ਉੱਚਾ ਹੈ। ਇਸੇ ਤਰੀਕੇ ਨਾਲ ਉਹਨਾਂ ਦਾ ਹੁੰਦਾ ਹੈ। ਹੁਣ ਜੇ ਤੁਹਾਨੂੰ ਲੱਗੇ ਨਾ ਕਿ ਕੋਈ ਲੜ ਅੰਦਰ ਗਾਇਬ ਹੋ ਰਿਹਾ ਹੈ ਜਾਂ ਲੜਾਂ ਦੇ ਵਿੱਚ ਸਪੇਸ ਆ ਜਿਹੜੀ ਉਹ ਘੱਟ ਵੱਧ ਹੈ, ਪਹਿਲਾਂ ਪੇਚਾਂ ਨੂੰ ਥੋੜ੍ਹਾ ਥੋੜ੍ਹਾ ਖਿੱਚ ਲਿਓ। ਹੁਣ ਅਸੀਂ ਇਹਨਾਂ ਨੂੰ ਸਹੀ ਕਰਕੇ ਦਿਖਾਵਾਂਗੇ ਤੁਹਾਨੂੰ, ਜਿੱਦਾਂ ਰਾਈਟ ਐਂਡ ਲੈਫਟ ਸਾਈਡ ਤੋਂ ਜਾਂ ਆਖਰੀ ਲੜ ਉੱਪਰਲਾ ਹਲੇ ਸਾਫ਼ ਨਹੀਂ ਹੈਗਾ, ਇਹਦੇ ਵਿੱਚ ਸਲਾਈ ਫੇਰ ਕੇ ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਾਂਗੇ। ਦੇਖੋ, ਚੰਗੀ ਤਰ੍ਹਾਂ ਸਾਫ਼ ਕਰਨਾ ਹੈ ਦੋਨਾਂ ਸਾਈਡਾਂ ਤੋਂ, ਜਿੱਦਾਂ ਇਹ ਰਾਈਟ ਸਾਈਡ ਤੋਂ ਲੈਫਟ ਸਾਈਡ ਤੱਕ ਉੱਦਾਂ ਹੀ ਕਰਨਾ ਹੈ ਤੁਸੀਂ। ਤੇ ਨਾਲ ਦੀ ਨਾਲ ਜਿਹੜੇ ਪੇਚ ਆ ਤੁਹਾਡੇ ਖੱਬੇ ਜਾਂ ਸੱਜੇ ਪਾਸੇ ਜਿੱਥੋਂ ਨਿਕਲਦੇ ਨੇ, ਉਸ ਜਗ੍ਹਾ ਤੇ ਸਾਰੇ ਬਰਾਬਰ ਕਰ ਦੇਣੇ ਆ। ਤੇ ਮੇਰੇ ਵੀਰੋ, ਪਝੱਤਰਵੇਂ ਦਿਨ ਲਈ ਤੁਸੀਂ ਕਿਹੜੀ ਦਸਤਾਰ ਦੀ ਵੀਡੀਓ ਦੇਖਣਾ ਚਾਹੁੰਦੇ ਹੋ, ਉਹਨੂੰ ਕਮੈਂਟ ਕਰ ਦਿਓ। ਅਸੀਂ ਤੁਹਾਡੇ ਕਮੈਂਟ ਦਾ ਧਿਆਨ ਰੱਖਾਂਗੇ ਤੇ ਕੋਸ਼ਿਸ਼ ਕਰਾਂਗੇ ਜਿਹੜੇ ਕਮੈਂਟ ਜ਼ਿਆਦਾ ਹੋਏ ਜਿਹੜੀ ਦਸਤਾਰ ਦੇ ਲਈ, ਅਸੀਂ ਉਹੀ ਦਸਤਾਰ ਦੀ ਵੀਡੀਓ ਪੋਸਟ ਕਰਨ ਦੀ ਬਾਰੇ ਸੋਚਾਂਗੇ। ਤੇ ਮੇਰੇ ਵੀਰੋ, ਉਸ ਤੋਂ ਬਾਅਦ ਜਿਹੜੀਆਂ ਵੀਡੀਓ ਹਾਲੇ ਤੱਕ ਅਸੀਂ ਪੋਸਟ ਨਹੀਂ ਕੀਤੀਆਂ, ਉਹ ਤੋਂ ਬਾਅਦ 'ਚ ਅਸੀਂ ਉਹ ਪੋਸਟ ਕਰਾਂਗੇ। ਜਿਵੇਂ ਕਿ ਅਸੀਂ ਹਾਲੇ ਜ਼ਿਆਦਾਤਰ ਪਰਨਿਆਂ ਦੀ ਵੀਡੀਓ ਪੋਸਟ ਨਹੀਂ ਕੀਤੀਆਂ, ਦੋ ਜਾਂ ਤਿੰਨ ਪਰਨਿਆਂ ਦੀ ਵੀਡੀਓ ਪੋਸਟ ਕੀਤੀਆਂ, ਕਿਉਂਕਿ ਮੈਂ ਦਸਤਾਰਾਂ ਦੀ ਵੀਡੀਓ ਪਾਉਣਾ ਚਾਹੁੰਦਾ ਸੀਗਾ ਤੇ ਇਸ ਲਈ ਮੈਂ ਪਰਨੇ ਪੋਸਟ ਹੀ ਨਹੀਂ ਕੀਤੇ। ਬਣਾਈ ਜ਼ਰੂਰ ਮੈਂ ਵੀਡੀਓ, ਕੋਸ਼ਿਸ਼ ਕੀਤੀ ਵਿੱਚ ਬਣਾਉਣ ਦੀ, ਬਣਾਈਆਂ ਵੀ ਮੈਂ, ਬਟ ਪੋਸਟ ਨਹੀਂ ਕੀਤੀਆਂ। ਮੈਂ ਦਸਤਾਰਾਂ ਦੀਆਂ ਵੀਡੀਓ ਪੋਸਟ ਕੀਤੀਆਂ ਹਮੇਸ਼ਾ, ਕਿਉਂਕਿ ਮੈਂ ਦਸਤਾਰਾਂ ਤਾਂ ਬੰਨ੍ਹਦਾ ਹੀ ਸੀਗਾ ਰੋਜ਼ ਨਾਲ, ਠੀਕ ਹੈ, ਕਿਉਂਕਿ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਮੈਂ ਤੁਹਾਨੂੰ ਦਸਤਾਰਾਂ ਸਜਾ ਕੇ ਦਿਖਾਊਂਗਾ। ਤੇ ਜਿਹੜੀਆਂ ਦਸਤਾਰਾਂ ਰਹਿ ਗਈਆਂ ਉਹ ਵੀ ਅਸੀਂ ਤੁਹਾਨੂੰ ਪੋਸਟ ਕਰਾਂਗੇ। ਇਸ ਲਈ ਇਹ ਨਾ ਸੋਚਿਓ ਪਝੱਤਰ ਦਿਨ ਦੇ ਨਾਲ ਨਾਲ ਸਾਡੀਆਂ ਦਸਤਾਰਾਂ ਦੀ ਵੀਡੀਓ ਰੁਕ ਜਾਣਗੀਆਂ, ਵੀਡੀਓ ਤੁਹਾਡੇ ਲਈ ਆਉਂਦੀਆਂ ਰਹਿਣਗੀਆਂ। ਤੇ ਦੋਨਾਂ ਸਾਈਡਾਂ ਤੋਂ ਅਸੀਂ ਦੇਖੋ ਪੇਜ ਆ ਜਿਹੜੇ ਬਰਾਬਰ ਕਰ ਲੈਣੇ ਆ। ਜੇਕਰ ਤੁਸੀਂ ਮੇਰੇ ਵੀਰੋ ਇਸੇ ਤਰੀਕੇ ਨਾਲ ਸਪੋਰਟ ਕਰਦੇ ਰਹੇ ਆ ਤੇ ਅਸੀਂ ਵੀਡੀਓ ਜ਼ਰੂਰ ਪਾਉਂਦੇ ਰਵਾਂਗੇ। ਤੇ ਜੇਕਰ ਇਸ ਵੀਡੀਓ ਤੋਂ ਕਮੈਂਟ ਜ਼ਿਆਦਾ ਆਏ ਤਾਂ ਉਹੀ ਵੀਡੀਓ ਅਸੀਂ ਪੋਸਟ ਕਰਾਂਗੇ, ਜਿਹੜੇ ਜ਼ਿਆਦਾ ਕਮੈਂਟ ਹੋਣਗੇ ਉਹੀ ਵੀਡੀਓ ਅਸੀਂ ਪਝੱਤਰਵੇਂ ਦਿਨ ਨੂੰ ਪੋਸਟ ਕਰਾਂਗੇ। ਇਸ ਲਈ ਸਾਰੇ ਵੀਰ ਕਮੈਂਟ ਜ਼ਰੂਰ ਕਰਿਓ ਜਿਹੜੇ ਜਿਹੜੇ ਵੀ ਵੀਡੀਓ ਦੇਖ ਰਹੇ ਹੋਣਗੇ ਇਸ ਟਾਈਮ। ਤੇ ਇੱਕ ਇੱਕ ਕਰਕੇ ਸਾਰੇ ਲੜਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਆ ਦੇਖੋ, ਹੁਣ ਦੋਨਾਂ ਸਾਈਡਾਂ ਤੋਂ ਆਪਣੇ ਲੜ ਆ ਜਿਹੜੇ ਬਰਾਬਰ ਹੋ ਗਏ ਨੇ। ਤੇ Dumalla sahib ਦੀ ਸ਼ੇਪ ਵੀ Baba banta singh ji ਦੇ Dumalla sahib ਵਰਗੀ ਹੀ ਹੈ। ਚੰਦ ਅਸੀਂ ਜ਼ਿਆਦਾ ਚੌੜਾ ਨਹੀਂ ਬਣਾਇਆ, Dumalla sahib ਉੱਚਾ ਆ, ਗੋਲਾਈ ਦੇ ਵਿੱਚ ਆ। ਦੇਖਣ ਨੂੰ ਤੁਹਾਨੂੰ ਲੱਗੇਗਾ ਨਾ, ਮੇਰੇ ਫੇਸ ਤੇ ਦੇਖੋ ਲੱਗ ਰਿਹਾ ਤੁਹਾਨੂੰ ਉਹਨਾਂ ਵਰਗਾ, ਉਹਨਾਂ ਦਾ ਫੇਸ ਮੇਰੇ ਤੋਂ ਕਾਫੀ ਹੈਵੀ ਆ, ਉਹਨਾਂ ਦੇ ਫੇਸ ਤੇ ਬੜਾ ਜੱਚਦਾ ਇਹ Dumalla sahib. ਅਸੀਂ ਪੂਰੀ ਕੋਸ਼ਿਸ਼ ਕੀਤੀ ਆ ਉਹਨਾਂ ਵਰਗਾ Dumalla sahib ਸਜਾਉਣ ਦੀ। ਤੇ ਮੇਰੇ ਵੀਰੋ, ਹੁਣ ਤੁਹਾਨੂੰ ਹਰ ਇੱਕ ਹਿੱਸੇ ਤੋਂ Dumalla sahib ਦੇ ਦਰਸ਼ਨ ਕਰਾਵਾਂਗੇ ਤੇ ਵੀਡੀਓ ਨੂੰ ਸੰਪੂਰਨ ਕਰਾਂਗੇ। ਤੇ ਹੁਣ ਤੁਸੀਂ ਦੇਖ ਸਕਦੇ ਹੋ ਰਾਈਟ ਤੇ ਲੈਫਟ ਸਾਈਡ ਤੋਂ ਦੇਖੋ ਸ਼ੇਪ ਆਪਣੀ Dumalla sahib ਦੀ। ਚੰਗੀ ਤਰ੍ਹਾਂ ਵੀਡੀਓ ਰੋਕ ਕੇ ਦੇਖ ਸਕਦੇ ਹੋ ਜਾਂ ਬੈਕ ਕਰਕੇ ਵੀ ਦੇਖ ਸਕਦੇ ਹੋ। ਹੁਣ ਬੈਕ ਸਾਈਡ ਤੋਂ ਤੇ ਹੁਣ ਰਾਈਟ ਸਾਈਡ ਤੋਂ ਤੇ ਫਿਰ ਦੁਬਾਰਾ ਫਰੰਟ ਤੋਂ ਮੇਰੇ ਵੀਰੋ। ਤੇ ਜੇਕਰ ਮੇਰੇ ਵੀਰੋ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਸਟਾਈਲ ਦੇ ਦਸਤਾਰਾਂ ਦੀ ਵੀਡੀਓ ਦੇਖ ਕੇ ਦਸਤਾਰ ਸਿੱਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਨਵੀਆਂ ਵੀਡੀਓ ਤੁਸੀਂ ਡਿਸਕ੍ਰਿਪਸ਼ਨ 'ਚ ਜਾਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਤੇ ਕੱਲ ਨੂੰ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ, ਇਸ ਲਈ ਸਾਡੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।